ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਇਸ ਟਾਈਮ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਖੜੇ ਹਾਂ, ਜਿੱਥੇ ਕਿ ਲੋਕਾਂ ਵੱਲੋਂ ਆ ਜਿਹੜਾ ਰੋਡ ਆ ਜਿਹੜਾ ਜਾਮ ਕੀਤਾ ਗਿਆ। ਪੂਰਾ ਮਸਲਾ ਕੀ ਹੈ, ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੀ, ਅੱਜ ਰੋਡ ਜਾਮ ਕੀਤਾ ਗਿਆ ਤੁਹਾਡੇ ਵੱਲੋਂ, ਪੂਰਾ ਮਸਲਾ ਕੀ ਹੈ, ਕਿਉਂ ਰੋਡ ਜਾਮ ਕਰਨਾ ਪਿਆ ਤੁਹਾਨੂੰ?
ਮਸਲਾ ਇਹ ਹੈ ਜੀ, ਸਾਡੇ ਬੇਟੀ ਚੱਕੀ ਗਈ ਹੈ ਜੀ, ਜਿਸ ਦੇ ਵਿੱਚ ਹੋਇਆ ਕਿ 20 ਦਿਨ ਪਹਿਲਾਂ ਲੜਕੀ ਦੇ ਫਾਦਰ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ। ਸਾਡੇ ਕੋਲ ਔਨ the record ਉਹ ਕਾਲਾਂ ਪਈਆਂ ਨੇ ਜੀ, ਉਹਦੀ ਕਾਲ ਰਿਕਾਰਡ ਅੱਜ ਵੀ ਉਹ ਫੋਨ ਜਿੱਥੋਂ ਕਾਲ ਆਈ ਹੈ ਉਹਨਾਂ ਨੇ ਕਰੀ ਸੀ ਉਸ ਟਾਈਮ ਵੀ ਸਾਨੂੰ ਲੜਕੀ ਦਾ ਰਿਸ਼ਤਾ ਦੇ ਦੇ ਜਾਂ ਫਿਰ ਅਸੀਂ ਚੱਕਾਂਗੇ। ਇਹ ਚੀਜ਼ ਔਨ the record ਹੈ ਸਾਡੇ ਕੋਲ ਜੀ, ਠੀਕ ਹੈ। ਕ੍ਰਿਸ਼ਨ ਇਹਨਾਂ ਦੀ ਜਿਨ੍ਹਾਂ ਦੀ ਬੇਟੀ ਹੈ, ਇਹ ਇਹਨਾਂ ਕੋਲ ਐਸਐਚਓ ਸਾਹਿਬ ਕੋਲ ਆਏ ਵੀ ਜੀ ਮੈਨੂੰ ਇਦਾਂ ਧਮਕੀਆਂ ਆ ਰਹੀਆਂ ਨੇ। ਐਸਐਚਓ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ, ਇਹ ਸਮੈਕੀ ਲੋਕ ਇਦਾਂ ਹੀ ਕਰਦੇ ਹੁੰਦੇ ਨੇ। ਇਹਨਾਂ ਨੇ ਮਤਲਬ ਟਾਲਤਾ ਇਹਨਾਂ ਨੂੰ, ਠੀਕ ਹੈ, ਇਹਨਾਂ ਨੇ ਕੋਈ ਕਾਰਵਾਈ ਕਰੀ। 6 ਤਰੀਕ ਨੂੰ ਕੀ ਹੁੰਦਾ ਹੈ, ਜਦ ਮਾਂ ਬੇਟੀਆਂ ਉਹ ਜਾਂਦੀਆਂ ਨੇ ਉੱਠ ਕੇ ਜੀ, ਠੀਕ ਹੈ, ਸਵੇਰੇ ਜਦ ਦਿਨ ਚੜ੍ਹਦਾ ਹੈ ਤੇ ਉਹ ਦੋਨੇ ਮਾਂ ਬੇਟੀਆਂ ਕੰਮ ਧੰਦੇ ਲਈ ਜਾਂਦੀਆਂ ਨੇ।
ਮਾਂ ਬੇਟੀਆਂ ਕੌਣ?
ਦੋਨੇ, ਸੋਨੀਆ ਔਰ ਉਸ ਦੀ ਮੰਮੀ ਠੀਕ ਹੈ, ਉਹ ਜਾਂਦੀਆਂ ਨੇ ਕੰਮ ਧੰਦੇ ਦੀ ਲਈ, ਜਿਸ ਤਰ੍ਹਾਂ ਘਰ ਥੋੜ੍ਹੀ ਇੱਦਾਂ ਹੈ ਔਰ ਰੋਡ ਤੇ ਪਰਲੀ ਸਾਈਡ ਉਹਨਾਂ ਦੀ ਜਗ੍ਹਾ ਹੈ, ਉੱਥੇ ਉਹਨਾਂ ਦਾ ਗੋਹਾ ਕੂੜਾ ਜੋ ਵੀ ਹੁੰਦਾ ਹੈ ਉਹ ਲੈਣ ਵਾਸਤੇ ਜਾਂਦੀਆਂ ਨੇ ਜੀ।
ਜੀ।
ਪੰਜ ਮੁੰਡੇ ਆਉਂਦੇ ਨੇ ਗੱਡੀ ਦੇ ਵਿੱਚ ਜੀ, ਉਹ ਆ ਕੇ ਮੰਮੀ ਨੂੰ ਉਹਨਾਂ ਨੂੰ ਧੱਕਾ ਮਾਰ ਕੇ ਔਰ ਗੱਡੀ ਦੇ ਵਿੱਚ ਗੁੜੀਆ ਨੂੰ ਬਿਠਾ ਕੇ ਚੱਕ ਕੇ ਲੈ ਜਾਂਦੇ ਨੇ ਜੀ। ਠੀਕ ਹੈ ਸਰ।
ਨਹੀਂ, ਪਹਿਲਾਂ ਕੋਈ ਰੰਜਿਸ਼ ਸੀ ਜਾਂ ਕੋਈ?
ਕੋਈ ਰੰਜਿਸ਼ ਨਹੀਂ ਸਰ, ਸਿਰਫ ਵਾਰਨਿੰਗ ਦਿੱਤੀ ਜਾ ਰਹੀ ਸੀ ਵਾਰ-ਵਾਰ। ਮੁੰਡੇ ਦੇ ਜੋ ਗੁੜੀਆ ਦਾ ਡੈਡੀ ਹੈ ਉਹਨੂੰ ਧਮਕੀ ਦਿੱਤੀ ਜਾ ਰਹੀ ਸੀ ਵੀ ਤੇਰੀ ਕੁੜੀ ਚੱਕਾਂਗੇ। ਸਰ, ਅਗਰ ਪ੍ਰਸ਼ਾਸਨ ਪਹਿਲਾਂ ਉਸ ਦਿਨ ਹੀ ਕਾਰਵਾਈ ਕਰਦਾ, ਅੱਜ ਜੋ ਇਹ ਰੋਡ ਦੇ ਉੱਪਰ ਅਸੀਂ ਲੋਕ ਬੈਠੇ ਆ, ਇਹ ਨੌਬਤਾਂ ਨਹੀਂ ਆਉਂਦੀਆਂ ਸੀ ਸਰ।
ਸਾਰੇ ਪਰਿਵਾਰ ਦੇ ਹੋ, ਸਾਰੇ ਰਿਸ਼ਤੇਦਾਰ ਹੋ?
ਬਿਲਕੁਲ ਬਿਲਕੁਲ ਸਰ, ਰਿਸ਼ਤੇਦਾਰ, ਜਥੇਬੰਦੀਆਂ ਵੀ ਸਾਡੀਆਂ ਸਹਿਯੋਗ ਕਰ ਰਹੀਆਂ ਨੇ ਸਰ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸਹਿਯੋਗ?
ਹਾਂਜੀ, ਕਿਸਾਨ ਜਥੇਬੰਦੀ ਸਰ ਔਰ ਮਜ਼ਦੂਰ ਸੰਘਰਸ਼ ਕਮੇਟੀ ਜਥੇਬੰਦੀ ਸਾਡੀਆਂ ਸਹਿਯੋਗ ਕਰ ਰਹੀਆਂ ਨੇ ਸਰ। ਔਰ ਸਰ 6 ਤਰੀਕ ਦਾ ਇਹ ਮਸਲਾ ਹੈ ਸਰ। ਅਸੀਂ ਪਿੰਡ ਦੇ ਮੌਜੂਦ ਲੋਕ ਨੇ ਜੋ ਅਸੀਂ ਥਾਣੇ ਦੇ ਵਿੱਚ ਉਸ ਦਿਨ ਤੋਂ ਆ ਰਹੇ ਹਾਂ, ਔਨ the record ਜੋ ਉੱਥੇ ਕੈਮਰੇ ਲੱਗੇ ਹੋਏ ਨੇ ਉਹ ਚੈੱਕ ਕੀਤੇ ਜਾਣ। ਮੈਡਮ ਨੇ ਜੋ ਐਸਐਚਓ ਸਾਹਿਬ ਨੇ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸਰ। ਹਾਰ ਕੇ ਸਾਨੂੰ, ਅਸੀਂ ਗਰੀਬ ਲੋਕ ਹਾਂ ਸਰ, ਸਾਨੂੰ ਇਹ ਫੈਸਲਾ ਲੈਣਾ ਪਿਆ ਸਰ।
ਨਹੀਂ,
ਧਰਨਾ ਲਾਣਾ ਪਿਆ ਸਰ ਕੱਲ ਰਾਤ।
ਐਸਐਚਓ ਮੈਡਮ ਕੀ ਕਹਿੰਦੇ ਤੁਹਾਨੂੰ?
ਬਸ ਉਹਨਾਂ ਨੇ ਹਾਂ ਜੀ ਇਹ ਹੈ ਉਹ ਹੈ, ਬਸ ਇਦਾਂ ਟਾਲ ਮਟੋਲ ਜੀ ਕੀਤੀ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਨਾਂ ਦੇ ਨਾਲ ਕੀ ਕਰਿਆ ਹੈ, ਪਾਰਟੀ ਨਾਲ ਬਹੁਤ ਸਿਸਟਮ ਹੁੰਦਾ ਜੀ, ਸਭ ਨੂੰ ਪਤਾ, ਇਹ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੁੰਦੀ। ਦੂਸਰੀ ਗੱਲ ਇਹ ਹੈ ਜੀ, ਸਾਡੇ ਮੁੱਖ ਮੰਤਰੀ ਪੰਜਾਬ ਜੋ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਅਗਰ ਗਰੀਬਾਂ ਦੀਆਂ ਧੀਆਂ ਭੈਣਾਂ ਇੱਦਾਂ ਲੋਕ ਸ਼ਰੇਆਮ ਵਾਰਨਿੰਗ ਦੇ ਕੇ ਚੱਕਣ ਲੱਗ ਗਏ, ਪ੍ਰਸ਼ਾਸਨ ਸੁੱਤਾ ਰਹਿੰਦਾ ਉਸ ਦੇ ਵਿੱਚ, ਕੋਈ ਕਾਰਵਾਈ ਨਹੀਂ ਕਰਦਾ। ਅੱਜ ਜੋ ਇਹ ਇੰਨਾ ਮਸਲਾ ਭਖਿਆ ਹੈ, ਜਿਸ ਦਿਨ ਮੁੰਡੇ ਦੇ ਡੈਡੀ ਦੇ ਕੋਲ ਫੋਨ ਆਂਦਾ ਹੈ, ਉਹ ਉਸ ਨੂੰ ਵਾਰਨਿੰਗ ਦਿੰਦਾ ਹੈ, ਅਗਰ ਉਸ ਦਿਨ ਉਸ ਟਾਈਮ ਪ੍ਰਸ਼ਾਸਨ ਉਸ ਦੀ ਪੈਰਵਾਈ ਕਰਦਾ, ਅੱਜ ਜੋ ਇੰਨਾ ਸਿਸਟਮ ਫੈਲ ਗਿਆ, ਇਹ ਇੱਥੋਂ ਤੱਕ ਨੌਬਤ ਨਹੀਂ ਆਂਦੀ ਸੀ ਸਰ। ਸੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ? ਮੌਤਾਂ ਉਹ ਮਾਰੇ ਜਾ ਰਹੇ ਨੇ, ਲੜਕੀਆਂ ਨੂੰ ਧੱਕੇ ਦੇ ਨਾਲ ਚੱਕ ਕੇ ਉਹਨਾਂ ਨੂੰ ਨਸ਼ੇ ਦੀ ਡੋਜ਼ ਦੇ ਕੇ ਪਤਾ ਨਹੀਂ ਉਹਨਾਂ ਕੋਲੋਂ ਕੀ ਕੀ ਕਿਸ ਤਰ੍ਹਾਂ ਦੇ ਸਿਸਟਮ ਕਰਵਾਏ ਜਾ ਰਹੇ ਨੇ, ਆਪਾਂ ਇਹ ਦੇਖ ਹੀ ਰਹੇ ਹਾਂ। ਸੋ ਮੈਂ ਬੇਨਤੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਇਸ ਤੇ ਲਗਾਮ ਲਗਾਓ ਜੀ। ਜੋ ਐਦਾਂ ਦੇ ਕ੍ਰਿਮੀਨਲ ਲੋਕ ਨੇ, ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਅਸੀਂ ਗਰੀਬ ਲੋਕ ਹਾਂ ਸਰ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਬੇਟੀ ਹੈ ਸਰ, ਸਾਡੀ ਇੱਜ਼ਤ ਹੈ। ਅਸੀਂ ਸ਼ਾਨ ਦੇ ਲਈ ਲੜਨਾ ਜਾਣਦੇ ਹਾਂ, ਸਭ ਕੁਝ ਜਾਣਦੇ ਹਾਂ। ਦੂਸਰੀ ਗੱਲ ਸਰ, ਅਸੀਂ ਬਿਲਕੁਲ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰਾਂਗੇ ਜੋ ਵੀ ਕਰਾਂਗੇ, ਅਸੀਂ ਕਾਨੂੰਨ ਦੇ ਖਿਲਾਫ ਨਹੀਂ ਹੋਵਾਂਗੇ ਸਰ। ਜੋ ਸਾਡਾ ਰਾਈਟ ਹੈ ਅਸੀਂ ਉਹੀ ਕਰਾਂਗੇ, ਅਸੀਂ ਕਾਨੂੰਨ ਦੇ ਉਲੰਘਣ ਕਦੇ ਵੀ ਨਹੀਂ ਕਰਾਂਗੇ।
ਸਰ, ਮਸਲਾ ਸਾਨੂੰ ਤਾਂ ਇਸ ਗੱਲ ਦਾ ਭੇਤ ਹੀ ਨਹੀਂ ਸੀ। ਮੈਨੂੰ ਫੋਨ ਆਇਆ ਉਹਨਾਂ ਬੰਦਿਆਂ ਦਾ ਵੀ ਤੇਰੇ ਪਰਿਵਾਰ ਅਤੇ ਤੇਰੀ ਲੜਕੀ ਨੂੰ ਅਸੀਂ ਚੱਕਣਾ ਹੀ ਚੱਕਣਾ ਹੈ।
ਕਦੋਂ ਆਉਂਦਾ ਤੁਹਾਨੂੰ ਫੋਨ?
ਇਹ ਅੱਜ ਤੋਂ 10-15 ਦਿਨ ਪਹਿਲਾਂ ਦੀ ਗੱਲ ਹੈ। ਮੈਂ ਪੁਲਿਸ ਨੂੰ ਸੂਚਨਾ ਵੀ ਕੀਤੀ ਸੀ, ਮੇਰੀ ਪੁਲਿਸ ਨੇ ਉਦੋਂ ਵੀ ਕੋਈ ਗੱਲ ਨਹੀਂ ਸੀ ਗੋਲੀ, ਬਸ ਮਿੱਠੀ ਗੋਲੀ ਦੇ ਕੇ ਮੈਨੂੰ।
ਤੁਸੀਂ ਦਰਖਾਸਤ ਦੇ ਕੇ ਆਂਦੀ ਸੀ?
ਦਰਖਾਸਤ ਵੀ ਲਿਆਂਦੀ ਸੀ, ਪਰ ਦਰਖਾਸਤ ਇਹਨਾਂ ਨੇ ਮਾਰਕ ਨਹੀਂ ਕੀਤੀ। ਪਰ ਅੱਜ 6 ਦਿਨ, 6 ਤਰੀਕ ਦੀ ਗੱਲ ਹੈ, ਉਹ ਲੜਕੀ ਨੂੰ ਮੇਰੀ ਨੂੰ ਅਗਵਾਹ ਕਰਕੇ ਲੈ ਗਏ। ਮੇਰੇ ਕੋਲ FIR ਦੀਆਂ ਕਾਪੀਆਂ ਵੀ ਹੈ, ਠੀਕ ਹੈ। ਰਾਤ 10 ਵਜੇ ਜੇ ਅਸੀਂ ਪ੍ਰੋਟੈਕਸ਼ਨ ਕੀਤਾ ਹੈ ਆਪਦੀ ਬਰਾਦਰੀ ਦਾ, ਰਾਤ 10 ਵਜੇ ਰਾਤ ਨੂੰ ਸਾਨੂੰ FIR ਕੱਟ ਕੇ ਦਿੱਤੀ ਹੈ ਵੀ ਬੰਦੇ ਅਗਵਾ ਕਰਕੇ ਗਏ ਨੇ ਲੜਕੀ।
ਕਿੰਨੀ ਤਰੀਕ ਨੂੰ ਅਗਵਾ ਕਰਦੇ ਨੇ?
6 ਤਰੀਕ ਨੂੰ ਅਗਵਾ ਕਰਦੇ ਆ, 10 ਤਰੀਕ ਨੂੰ FIR ਕੱਟੀ ਹੈ ਜੀ ਪੁਲਿਸ ਨੇ।
ਜੀ।
ਹੁਣ ਆ ਪੁਲਿਸ ਸਾਹਮਣੇ ਖੜੀ ਹੋਈ ਹੈ ਜੋ ਕਿ ਸਾਡੇ ਤੇ ਡਾਂਗਾਂ ਵਰ੍ਹਾਉਣ ਨੂੰ। ਅਸੀਂ ਆਪਦੀ ਇੱਜ਼ਤ ਦੇ ਖਾਤਰ ਲੜ ਰਹੇ ਹਾਂ, ਨਾ ਕਿ ਸਾਡਾ ਕਿਸੇ ਨਾਲ ਜਾਨੀ ਰੌਲਾ ਹੈ, ਨਾ ਹੀ ਕੋਈ ਸਾਡੇ ਨਾਲ ਜਾਨੀ ਕਿਸੇ ਦੀ ਦੁਸ਼ਮਣੀ, ਨਾ ਹੀ ਕਿ ਅਸੀਂ ਕਿਸੇ ਨੂੰ ਪ੍ਰਸ਼ਾਸਨ ਨੂੰ ਤੰਗ ਕਰਨਾ ਚਾਹੁੰਦੇ ਹਾਂ, ਨਾ ਹੀ ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਹਾਂ। ਅਗਰ ਸਾਡਾ ਇੱਕ ਰਾਈਟ ਮਸਲਾ ਹੈ, ਜੋ ਮੈਡਮ ਨੇ 4 ਦਿਨ ਦਾ ਡਿਲੇ ਪਾਇਆ ਹੈ, ਉਹਦੇ ਤੇ ਜੋ ਕਾਰਵਾਈ ਬਣਦੀ ਹੈ। ਜੇ ਮੇਰੀ ਲੜਕੀ, ਮੇਰੇ ਘਰ ਦਾ ਨੁਕਸਾਨ ਹੋ ਰਿਹਾ ਹੈ, ਠੀਕ ਹੈ, ਇੱਕ ਉਹ ਮੈਡਮ ਦੀ ਵਜ੍ਹਾ ਕਰਕੇ ਹੋ ਰਿਹਾ ਹੈ, ਜਿਹਨੇ 4 ਦਿਨ ਦਾ ਡਿਲੇ ਪਾਇਆ ਹੈ, ਉਹ ਗੈਂਗਸਟਰਾਂ ਨਾਲ ਹੱਥ ਹੈ ਮੈਡਮ ਦਾ, ਪੈਸੇ ਟੱਕੇ ਦਾ ਮੈਡਮ ਨਾਲ ਲੈਣ ਦੇਣ ਹੈ ਗੈਂਗਸਟਰਾਂ ਨਾਲ, ਠੀਕ ਹੈ। ਉਹਦੀ ਜਿਹੜੀ ਜੋ ਉਹਦੇ ਤੇ ਕਾਨੂੰਨੀ ਕਾਰਵਾਈ, ਉਹਦੀ ਵਰਦੀ ਉਤਾਰੀ ਜਾਵੇ, ਠੀਕ ਹੈ। ਜੋ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਾਨੂੰ ਭਰੋਸਾ ਦਿੱਤਾ ਜਾਵੇ। ਜੋ ਪ੍ਰਸ਼ਾਸਨ ਸਾਨੂੰ ਭਰੋਸਾ ਦੇਗਾ, ਅਸੀਂ ਆਪਦਾ ਧਰਨਾ ਚੱਕਣ ਲਈ ਵੀ ਤਿਆਰ ਹਾਂ। ਅਸੀਂ ਪਰੇਸ਼ਾਨ ਵੀ ਨਹੀਂ ਕਰਦੇ।
ਤੁਹਾਡੇ ਵੱਲੋਂ ਕਿਹਾ ਗਿਆ ਕਿ FIR ਹੈ ਜਿਹੜੀ ਕੱਟ ਦਿੱਤੀ ਗਈ ਹੈ। ਹੁਣ FIR ਕੱਟ ਦਿੱਤੀ ਗਈ ਹੈ, ਫਿਰ ਵੀ ਤੁਸੀਂ ਧਰਨਾ ਲਾ ਦਿੱਤਾ?
FIR sir ਕੱਟੀ ਹੈ ਰਾਤ ਨੂੰ 10 ਵਜੇ ਜਦੋਂ ਅਸੀਂ ਆਏ, ਫਿਰ ਕਿ 4 ਦਿਨ ਪਹਿਲਾਂ ਕਿਉਂ ਨਹੀਂ ਇਹ ਕਾਰਵਾਈ ਕੀਤੀ ਮੈਡਮ ਨੇ? ਕਾਰਵਾਈ ਇਸੇ ਕਾਰਨ ਨਹੀਂ ਨਾ ਕੀਤੀ ਵੀ ਇਹਨਾਂ ਨੂੰ ਕੋਰਟ ਮੈਰਿਜ ਦੀਆਂ ਕਾਪੀਆਂ ਦਿਖਾਵਾਂਗੇ। ਜੇ SC SC act ਭਾਈਚਾਰੇ ਦੇ ਨਾਲ ਇਹ ਕੰਮ ਹੁੰਦੇ ਰਹੇ ਤਾਂ ਫਿਰ ਸਾਡੀ ਤਾਂ ਇੱਜ਼ਤ ਦਾ ਘਾਣ ਹੈ। ਅਸੀਂ ਕਿਹੜੇ ਪ੍ਰਸ਼ਾਸਨ ਤੋਂ ਮੰਗ ਕਰੀਏ? ਸਾਨੂੰ ਪ੍ਰਸ਼ਾਸਨ ਦੱਸ ਦਿਓ ਵੀ ਜਿਹਦੇ ਤੋਂ ਅਸੀਂ ਮੰਗ ਕਰੀਏ, ਅਸੀਂ ਉਹਦੇ ਤੋਂ ਮੰਗ ਕਰ ਸਕਦੇ ਹਾਂ।
ਕੋਰਟ ਮੈਰਿਜ ਦੀ ਗੱਲ ਕਰੀਏ, ਤੁਸੀਂ ਪਹਿਲਾਂ ਲਵ ਅਫੇਅਰ ਚੱਲਦਾ ਸੀ ਜਾਂ ਰਿਲੇਸ਼ਨਸ਼ਿਪ?
ਸਾਨੂੰ ਨਹੀਂ ਪਤਾ ਜੀ, ਨਾ ਹੀ ਸਾਡੇ ਨਾਲ ਕੋਈ ਰਿਲੇਸ਼ਨਸ਼ਿਪ ਦੀ ਗੱਲ ਸੀ ਉਹਨਾਂ ਦੀ, ਨਾ ਹੀ ਸਾਡੇ ਨਾਲ ਕੋਈ ਇਹੋ ਜਿਹਾ ਮਸਲਾ ਸੀ ਉਹਨਾਂ ਦਾ।
ਨਹੀਂ, ਫਿਰ ਮਤਲਬ ਕਿ ਧੱਕੇ ਨਾਲ ਆ ਜਿਹੜੀ ਕੋਰਟ ਮੈਰਿਜ
ਇਹ ਪੁਲਿਸ ਕਰਾ ਰਹੀ ਹੈ। ਪੁਲਿਸ ਜਿਹੜੀ SHO madam Amarjit ਹੈ, ਉਹਨੇ ਮੁੰਡੇ ਨੂੰ ਟਾਈਮ ਦਿੱਤਾ ਜੋ 5-4 ਦਿਨਾਂ ਦਾ, ਪੁਲਿਸ ਕਰਾ ਰਹੀ ਹੈ ਜੋ ਕਰਾ ਰਹੀ ਹੈ।
ਉਹ ਤਾਂ ਫਿਰ ਆਪਣੀ ਲੜਕੀ ਦੇ ਵੀ ਬਿਆਨ ਹੋਏ ਹੋਣੇ ਆ ਜੇਕਰ ਕੋਰਟ ਮੈਰਿਜ ਕਰਵਾਈ ਗਈ ਹੈ ਤਾਂ।
ਸਰ, ਜੇਕਰ 5 ਦਿਨਾਂ ਦੀ ਜੇ ਲੜਕੀ ਉਹਦੀ ਕਸਟਡੀ 'ਚ ਹੈ, ਬੰਦਾ ਕੁਛ ਵੀ ਕਰਾ ਸਕਦਾ। ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਕਿੰਨਾ ਗੈਂਗਸਟਰਬਾਜ਼ ਚੱਲ ਰਿਹਾ ਹੈ, ਚਿੱਟੇ ਦਾ ਵਪਾਰੀ ਹੈ, 307 ਦੇ ਪਰਚੇ ਹੈ। ਮੈਂ ਬੰਦੇ ਦੀਆਂ ਫੋਟੋ ਕਾਪੀਆਂ ਹੁਣੇ ਹੀ ਹਾਜ਼ਰ ਕਰ ਸਕਦਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਮੇਰੀ ਲੜਕੀ ਸਹੀ ਸਲਾਮਤ ਮੈਨੂੰ ਵਾਪਿਸ ਕੀਤੀ ਜਾਵੇ।
ਪਰਚਾ
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਮੇਰੀ ਇੱਜ਼ਤ ਦਾ ਮਸਲਾ ਹੈ, ਐਸਸੀ ਭਾਈਚਾਰੇ ਨੂੰ ਮੈਂ ਬਿਲੋਂਗ ਕਰਦਾ, ਮੇਰੀ ਇੱਜ਼ਤ ਦਾ ਮਸਲਾ, ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ।
ਜਿਹੜਾ ਹੈਗਾ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਲੜਕੀ ਸੀ ਕੋਈ, ਚਲੀ ਗਈ ਕਿਸੇ ਲੜਕੇ ਨਾਲ ਤੇ ਉਹਦੇ ਸੰਬੰਧ 'ਚ ਅਸੀਂ FIR ਦਰਜ ਕਰਤੀ ਹੈ, ਪਰ ਪਤਾ ਲੱਗਾ ਵੀ ਉਹਨੇ ਪ੍ਰੋਟੈਕਸ਼ਨ ਲੈ ਲਈ ਹਾਈ ਕੋਰਟ 'ਚ, ਉਹਦੇ ਸੰਬੰਧ 'ਚ ਇਹ ਧਰਨਾ ਲੱਗਿਆ ਹੋਇਆ।
ਸਰ, ਪਰਿਵਾਰ ਕਹਿ ਰਿਹਾ ਕਿ ਪਹਿਲਾਂ ਉਹਨਾਂ ਨੂੰ ਕੋਈ ਕਾਲ ਵਗੈਰਾ ਆਈ, ਧਮਕੀਆਂ ਮਿਲੀਆਂ ਕਿ ਲੜਕੀ ਦਾ ਰਿਸ਼ਤਾ ਕਰ ਦਿਓ ਨਹੀਂ ਤਾਂ ਚੱਕ ਲਿਆ ਜਾਊਗਾ, ਔਰ ਬਾਅਦ ਦੇ ਵਿੱਚ ਜਦ ਉਹ ਕਹਿੰਦੇ ਕਿ ਅਸੀਂ ਸ਼ਿਕਾਇਤ ਦਰਜ ਕਰਾਈ ਤਾਂ ਪੁਲਿਸ ਦੇ ਵੱਲੋਂ ਦੇਰੀ ਕੀਤੀ ਗਈ ਹੈ ਮਾਮਲਾ ਦਰਜ ਕਰਨ 'ਚ 5 ਦਿਨ ਦੀ।
ਨਹੀਂ, ਦੇਰੀ ਨਹੀਂ ਕੀਤੀ ਕਿ ਦੇਖੋ ਬਾਲਗ ਲੜਕੀ ਆ ਉਹ, ਉਹਦੇ ਵੀ ਮੈਸੇਜ ਆਉਂਦੇ ਸੀ ਸਾਨੂੰ, ਉਹਦੇ ਵੀ ਫੋਨ ਆਉਂਦੇ ਸੀ। ਉਹ ਪ੍ਰੋਟੈਕਸ਼ਨ ਲਈ ਆ ਉਹਨੇ ਹਾਈ ਕੋਰਟ 'ਚੋਂ।
ਜੀ।
ਉਹ ਆਪਣੀ ਮਰਜ਼ੀ ਨਾਲ ਗਈ ਹੈ, ਉਹਨੇ ਬਕਾਇਦਾ ਆਪਣਾ ਪ੍ਰੋਟੈਕਸ਼ਨ ਲਈ ਉੱਥੇ ਕੋਰਟ ਦੇ ਵਿੱਚ।
ਜੀ, ਕੋਰਟ ਦੇ ਵੱਲੋਂ।
ਹਾਂਜੀ, ਪ੍ਰੋਟੈਕਸ਼ਨ ਅਪਲਾਈ ਕਰਤੀ ਹੈ, ਸਾਨੂੰ ਆ ਗਈ ਆ ਉਹ।
ਹੁਣ ਇਹ ਫਿਰ ਕਿਸ ਮੰਗ ਨੂੰ ਲੈ ਕੇ ਧਰਨਾ ਲਾ ਰਹੇ ਆ, ਫਿਰ ਇਹਦਾ ਕੀ ਹੱਲ ਹੈ ਜੀ?
ਇਹਦਾ ਫਿਰ ਦੇਖੋ ਇਹ ਬੇਵਜ੍ਹਾ ਹੈਗਾ। ਹੁਣ ਇਹ ਤਾਂ ਇਹਨਾਂ ਦਾ ਬੱਚਾ ਜਿਵੇਂ ਕੋਈ ਬਿਆਨ ਦੇਗਾ ਉਸ ਹਿਸਾਬ ਨਾਲ ਕਾਰਵਾਈ ਹੋਣੀ ਹੈ ਨਾ। ਬਾਲਗ ਹੈ ਉਹ ਬੱਚਾ, ਜੇ ਤਾਂ ਨਾਬਾਲਗ ਹੁੰਦਾ ਫਿਰ ਇਹਨਾਂ ਦੀ ਮਰਜ਼ੀ ਚੱਲਣੀ ਸੀ ਪੇਰੈਂਟਸ ਦੀ।
ਬਾਲਗ ਹੈ ਜੀ।
ਬਾਲਗ ਹੈ ਬੱਚਾ ਉਹ।
ਪਰਿਵਾਰ ਨਾਲ ਕੋਈ ਸਮਝਾਉਣ ਦੀ ਗੱਲਬਾਤ ਚੱਲ ਰਹੀ ਹੈ ਜੀ, ਇਹ ਜਿਹੜਾ ਧਰਨਾ?
ਚੱਲ ਰਹੀ ਹੈ, ਹਾਂ ਚੱਲ ਰਹੀ ਹੈ ਸਮਝਾਉਣ ਨੂੰ।
ਬੱਚਾ ਬਾਲਗ ਹੈ ਔਰ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪ੍ਰੋਟੈਕਸ਼ਨ ਜਿਹੜੀ ਹੈ ਉਹ ਅਪਲਾਈ ਕਰਤੀ ਹੈ, ਤੁਹਾਡੇ ਕੋਲ ਪਹੁੰਚ ਗਏ ਕਾਗਜ਼
ਅਪਲਾਈ ਕਰਤੀ ਹੈ। ਹਾਂਜੀ, ਕਾਗਜ਼ ਸਾਡੇ ਕੋਲ ਆ ਗਿਆ, ਮੈਸੇਜ ਆ ਗਿਆ ਉਹਨਾਂ ਦਾ। ਹਾਂਜੀ ਹਾਂ, ਉਹਨਾਂ ਦੇ ਵਕੀਲ ਨੇ ਕਰਾਇਆ, ਉਹਦਾ ਵਕੀਲ ਦਾ ਮੈਸੇਜ ਆਇਆ ਸਾਨੂੰ।
ਜੀ? ਤੇ ਫਿਰ ਤੁਸੀਂ ਜੀ, ਤੇ ਸਰ ਫਿਰ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋ ਰਹੇ, ਗਰਮੀ ਹੈ, ਟ੍ਰੈਫਿਕ
ਹਾਂ, ਰਾਬਤਾ ਕਾਇਮ ਕੀਤਾ ਜਾ ਰਿਹਾ ਇਹਨਾਂ ਨਾਲ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਜਿਹੜਾ ਧਰਨਾ ਇਹ ਆਪਣਾ ਬੇਬੁਨਿਆਦ ਹੈ, ਇਹ ਲਾਉਣਾ ਨਹੀਂ ਚਾਹੀਦਾ।
ਜੀ।
ਲੋਕ ਸਰ ਮਾਤਾ ਤੇ ਜਾ ਰਹੇ ਨੇ, ਬਹੁਤ ਖੱਜਲ ਖਰਾਬ ਪਿੱਛੇ ਹੋ ਰਹੇ ਨੇ।
ਹਾਂ, ਉਹ ਟ੍ਰੈਫਿਕ ਅਸੀਂ ਡਾਇਵਰਟ ਕਰਤੀ ਹੈ, ਜਿਹੜੀ ਆਪਣਾ ਸਮਾਲ ਵਹੀਕਲ ਨੇ, ਛੋਟੇ ਵਹੀਕਲ ਨੇ, ਉਹ ਇੱਥੋਂ ਦੀ ਘੁੰਮ ਕੇ ਜਾ ਸਕਦੇ ਨੇ।
ਚਿੰਤਪੁਰਨੀ।
ਇਹਦੇ ਵਿੱਚ ਕੀ ਆ ਪੀਰ ਮੁਹੰਮਦ ਤੋਂ।
ਇੱਥੋਂ ਪੀਰ ਮੁਹੰਮਦ ਦਰੋਗਾ ਇੱਧਰ ਨੂੰ ਹੀ ਘੁੰਮ ਕੇ ਤੇ ਛੋਟੇ ਵਹੀਕਲ ਉਧਰ ਦੀ ਜਾ ਸਕਦੇ ਨੇ।
ਜੀ
ਇੱਧਰ ਆਪਣਾ ਟਾਹਲਾ ਸਾਹਿਬ ਗੁਰਦੁਆਰਾ ਤੋਂ ਹੋ ਕੇ ਇੱਧਰ ਅਰਨੀ ਵਾਲੇ ਚੌਂਕ ਦੇ ਵਿੱਚ ਉੱਥੋਂ ਦੀ ਟ੍ਰੈਫਿਕ ਡਾਇਵਰਟ ਕਰ ਦਿੱਤੀ ਗਈ ਹੈ।
ਠੀਕ ਜੀ, ਠੀਕ, thank you.